ਦਸ ਦਿਨ ਬਾਅਦ, ਮਹੀਨੇ ਬਾਅਦ, ਜਦੋਂ ਵੀ ਮੰਨ ਲਾ ਤੁਹਾਨੂੰ ਤੁਸੀਂ ਐਂ ਕਰਦੇ ਵੀ ਚੱਲ ਮੈਂ ਸਰਦਾਰ ਨੂੰ ਘਰੇ ਮਿਲ ਕੇ ਆਈ ਹਨਾ, ਇਹ ਤੋਂ ਤੁਸੀਂ ਉੱਥੋਂ ਕਲਿੱਪ ਚੱਕ ਲੂੰਗਾ ਤੋਂ, ਇਹ ਨਹੀਂ ਲਈ ਹੈਗੀ ਮੈਂ ਘਰੇ ਮਿਲਣ ਵਾਲੀ।
ਗਾਣਾ ਆਇਆ ਆਪਣੇ ਕੋਲ ਇੱਕ, ਜੇ ਤੂੰ ਤੇਰੀ ਘਰੇ ਰੋਲ ਕਰ ਲਵਾਂਗੇ ਵਿੱਚ ਸੀਨ ਪਾ ਦੂੰ ਤੁਹਾਡੇ।
ਉਦੋਂ ਬਾਅਦ ਤੁਸੀਂ ਸਾਡੇ ਘਰੇ ਆਉਣੇ ਹੋਗੇ, ਇੱਥੇ ਤਾਏ ਕੋਲ ਆ ਕੇ ਬੈਠ ਜਾਂਦੇ ਹੋਗੇ ਵੀ ਸਤਿ ਸ੍ਰੀ ਅਕਾਲ ਤਾਇਆ ਜੀ, ਇਹ ਕਿਵੇਂ ਆ ਵੀ ਭੋਲਾ ਕਿੱਥੇ?
ਹਾਂ, ਦੇਖ ਮੁੰਡੇ, ਉਹ ਤੇ ਮੈਂ ਤੇਰੇ ਕਰਕੇ ਨਾ ਵੀ ਉਹ ਕਰੀ ਜਾਂਦਾ ਕਾਰਵਾਈ, ਬਾਕੀ ਮੈਂ ਹੋਰ ਵੀ ਆਪਾਂ ਲਾਜ਼ਮੀ ਕਰਾਉਣੀ।
ਹਾਂ ਜੀ। ਮੰਗੂ ਕਿੱਥੇ ਹੈਗਾ? ਹੈ ਮੰਗੂ? ਮੰਗੂ ਗੱਡੀ 'ਚ ਆ?
ਗੱਡੀ 'ਚ ਬੈਠਾ।
ਮੰਗੂ ਆਈ ਠੀਕ ਠਾਕ ਵਧੀਆ।
ਲਓ ਜੀ, ਆ ਗਈ ਚਾਹ। ਹੁਣ ਬਾਈ ਫਿਰ ਪੀਣਗੇ ਚਾਹ।
ਚਾਹ ਪੀ ਲਓ ਦੋ ਮਿੰਟ।
ਚਾਹ ਨਾਲ ਕਹਿੰਦੇ ਚਾਹ ਹੁੰਦੇ ਪੂਰੇ ਹੈ।
ਹਾਂ, ਮੰਜਾ ਦੇ ਦਿੰਦੇ ਜੀ। ਅੱਛਾ, ਕੀ ਬਈ ਮੰਜਾ
ਆ ਮੰਜਾ ਚਕਾਓ ਬਾਈ ਕਾਲੇ ਨੂੰ।
ਬੋਲਿਆ ਤਾਂ ਕਰ ਵਿੱਚ ਭੈਣ ਜੀ, ਬੋਲਦਾ ਤਾਂ ਨਹੀਂ ਕੋਈ।
ਬੋਲਦੇ ਬੋਲਦੇ ਤਾਂ ਘੱਟ ਹੀ ਹੁੰਦੇ ਸੀ।
ਬੋਲੇ ਬਣਾ ਕਿਵੇਂ ਚੱਲੂਗਾ?
ਬੋਲ ਕੇ ਬਣਾ ਵੀ ਭਾਈ, ਐਂ ਕਰਕੇ ਸਾਡੀ ਟੀਮ ਆ, ਵੀਡੀਓ ਬਣਾਉਣ ਆਏ ਹੈ।
ਹਾਂ, ਦੇਖਿਆ ਇਹਦੇ ਚੱਲ ਆ ਕਿੱਧਰ ਗਿਆ ਆ ਸਟਾਰ ਸਹੀ।
ਮੰਜਾ ਹੁਣ ਲੈ ਚੱਲ।
ਆ ਉਧਰ ਆ, ਇੱਧਰ ਇੱਧਰ ਆ।
ਓਏ, ਮੋਬਾਈਲ ਪਰ ਟੇਢਾ ਹੋ ਜਾਂਦਾ ਮੋਬਾਈਲ।
ਮੈਂ ਤਾਂ ਹੀ ਤਾਂ ਇੱਧਰ ਲੈ ਜਾ।
ਆ ਮੰਜਾ ਚੱਕੀ ਜਾਂਦਾ ਬਾਈ ਆਪ।
ਆ ਜਾਓ ਬਈ, ਕੁਛ ਹੋਰ ਆ ਜਾਓ।
ਹੀਰੋ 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 ਮੰਜਾ ਚੱਕੀ ਜਾਂਦਾ ਆਪ ਬਾਈ।
ਆ ਜਾਓ ਬਈ, ਕੁਛ ਇੱਥੇ ਹੋ ਜਾਓ ਬਾਈ, ਹੋਰ ਬਾਜੋ।
ਬਾਈ ਜੀ, ਕਾਰਵਾਈ ਫੁੱਲ ਕਰਤੀ ਤੁਸੀਂ? ਕਾਰਵਾਈ ਕਰੋਗੇ ਫੁੱਲ?
ਜਦੀ ਪੱਟੇ ਚੜਾਂਗੇ ਪੱਟੇ।
ਹਾਂ, ਪੂਰੇ ਪੱਟੇ ਚਾੜੋ ਬਾਈ ਬਣ ਕੇ ਯਾਰ, ਰਗੜਤਾ ਯਾਰ ਉਹਨੇ।
ਵੀ ਤਾਏ ਬਣਾਇਆ
ਅੱਛਾ।
ਲੈ, ਫੋਨ ਆਇਆ ਸੀ।
ਲੋ ਜੀ ਮੰਗੂ ਸਰ, ਤੁਹਾਨੂੰ ਮੈਂ ਉਧਰ ਲੈ ਕੇ ਆਣਾ ਖੇਤਾਂ ਨੂੰ।
ਚਾਹ ਲਓ ਜੀ।
ਚਾਹ ਪੀ ਰਹੀ, ਚਾਹ ਦਾ ਬ੍ਰੇਕ ਹੋਇਆ ਸੀ ਜੀ। ਫਿਲਮ ਸ਼ੂਟ ਕਰ ਰਹੇ ਸੀਗੀ ਟਰੂ ਸੱਚਾ ਪਿਆਰ ਰਾਣੋ ਗੱਡੀਆਂ ਵਾਲੀ। ਅਹ ਉਹ ਟਰੂ ਲਵ ਕਹਿ ਰਿਹਾ ਸੀ ਪਹਿਲਾਂ, ਅੰਗਰੇਜ਼ੀ ਚ ਕਹਿ ਰਿਹਾ, ਮੈਂ ਕੀ ਅੰਗਰੇਜ਼ੀ ਨਾ ਸਮਝ ਲੱਭੇ, ਤਾਂ ਕਰਕੇ ਉਹ ਪੰਜਾਬੀ ਚ ਦੱਸ ਦਿੰਦੇ ਆ। ਬਹੁਤ ਵਧੀਆ ਫਿਲਮ ਆ ਬਈ, ਜਰੂਰ ਦੇਖੋ। YouTube ਤੇ ਸਾਡਾ ਚੈਨਲ ਆ ਸੇਵਕ ਗਿੱਲ ਦੇ ਨਾਂ ਤੇ, ਤੇ ਬਾਕੀ ਆ ਸਾਰੇ ਆਪਣੇ ਆਰਟਿਸਟ ਨੇ, ਟੀਮ ਨੇ। ਇਹ ਬਾਈ ਜੀ ਨੇਗੇ ਮਨਜੋਤ ਬੰਗੀ ਤੋਂ ਨੇਗੇ, ਤੇ ਇਹ ਬਾਈ ਆਪਣੇ ਬੱਗੀ ਨੇਗੇ ਬੈਣੀਵਾਲ ਤੋਂ, ਫਿਲਮ 'ਚ ਕਾਲੇ ਦਾ ਕਿਰਦਾਰ ਨਿਭਾ ਰਹੇ ਨੇ। ਤੇ ਬਾਕੀ ਟੀਮ ਆ ਗਈ ਉੱਧਰ, ਆਪਣੇ ਭੈਣ ਹਰਮੀਤ ਜੱਸੀ ਜੀ ਬੈਠੇ ਨੇ ਰਾਣੀ ਦੇ ਰੋਲ 'ਚ, ਤੇ ਦੂਜੀ ਕੁੜੀ ਅੱਜ ਆਈ ਨਹੀਂ ਜਿਹੜੀ ਜੱਸੀ ਦੇ ਰੋਲ 'ਚ ਹੈਗੀ। ਤੇ ਬਾਕੀ ਬਾਈ ਲਵਲੀ ਬਹਿਣੀ ਵਾਲਾ ਤੇ ਉਹ ਆਪਣਾ Singara ਵਿਚੋਲਾ, ਵਰਤ ਵਿਚੋਲਾ ਦੇ ਰੋਲ 'ਚ, ਉਹਨੂੰ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਬਾਈ ਕਰੈਕਟਰ ਮੰਗੂ ਦਾ ਕਰ ਰਿਹਾ ਹੈਗਾ ਜੀ।
ਆ ਮੰਗੂ ਆ ਜੀ, ਆ ਖੜਾ ਬਾਈ ਚਾਹ ਪੀ ਜਾਂਦਾ।
ਆ ਗਈ ਬਾਈ ਚਾਹ ਸਾਰੇ ਕੋਲ? ਹਾਂ ਜੀ, ਚਾਹ ਆ ਗਈ। ਇੱਧਰ ਤਾਂ ਪਈ ਹੈ ਗਲਾਸ।
ਹਾਂ, ਸਹੀ ਗੱਲ ਆ। ਫੱਟੀ ਜੀ ਹੁੰਦੀ, ਫੱਟੀ ਜਿਵੇਂ ਹਨਾ, ਫੱਟੀ ਜੀ ਲੈ ਕੇ ਬਹਿ ਜਾਣਾ ਜਿਵੇਂ ਵਿਚੋਲਾ ਬੈਠਾ ਜਾ ਕੇ।
ਡੱਬੇ ਜੀ ਢੱਕਣ ਜੋ ਖੋਲਦਾ ਕਰਦਾ ਤਾਏ ਤੇ ਲੱਗ ਢੱਕਣ ਜੀ ਖੋਲਦਾ ਕਰਦਾ ਤਾਏ ਬਾਈ।
ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰਦਾਰ ਜੀ, ਠੀਕ ਹੋ ਨਾ ਤੁਸੀਂ?
ਹਾਂ, ਮੈਂ ਤਾਂ ਠੀਕ ਹਾਂ ਭਾਈ।
ਛੋਟੇ ਸਰਦਾਰ ਜੀ ਕਿੱਥੇ ਨੇ? ਮੈਂ ਉਹਨਾਂ ਦਾ ਫੋਨ ਵੀ ਬੜਾ ਲਗਾਇਆ, ਫੋਨ ਵੀ ਨਹੀਂ ਲੱਗਦਾ ਉਹਨਾਂ ਦਾ।
ਅੱਛਾ, ਤੈਨੂੰ ਪਤਾ ਨਹੀਂ ਕੁਛ?
ਕੀ ਹੋਇਆ ਸਰਦਾਰ ਜੀ? ਜਲਦੀ ਦੱਸੋ ਮੈਨੂੰ।
ਉਹ ਤਾਂ ਭਾਈ ਜਿੰਦਾ ਲਾਸ਼ ਬਣਿਆ ਪਿਆ ਹੈ। ਉਹ ਤਾਂ ਸੱਟਾਂ ਸੁੱਟਾਂ ਮਾਰੀਆਂ ਕਿਸੇ ਨੇ। ਉਹ ਤਾਂ ਬਸ ਕੋਮਾ ਕਾਮਾ ਚ ਹੁੰਦਾ ਜਿਹੜਾ, ਕੋਮਾ ਚ ਹੈ।
ਨਹੀਂ, ਸੱਟਾਂ ਨਾ ਕਿਹੋ ਜੀ, ਤੁਸੀਂ ਕਹੋ ਉਹਦਾ ਤਾਂ ਐਕਸੀਡੈਂਟ, ਤੈਨੂੰ ਪਤਾ ਨਹੀਂ ਕੋਈ ਗੱਲ ਦਾ।
ਅੱਛਾ, ਐਕਸੀਡੈਂਟ ਹੋ ਗਿਆ, ਠੀਕ ਹੈ।
ਤੇ ਤੁਸੀਂ ਘਬਰਾ ਗਏ ਭੈਣੇ, ਫਿਰ ਬਹਿ ਜਾਓ ਚੰਗਾ, ਵੀ ਮੈਨੂੰ ਪਤਾ ਨਹੀਂ ਹੈਗਾ।
ਹਾਂ ਹਾਂ, ਪਰ ਮੈਨੂੰ ਸ਼ੱਕ ਜ਼ਰੂਰ ਹੈ।
ਤੇ ਕਹੋ ਉਹਦਾ ਤਾਂ ਐਕਸੀਡੈਂਟ ਹੋ ਗਿਆ ਸੀਗਾ।
ਅੱਛਾ, ਉਹਦਾ ਐਕਸੀਡੈਂਟ ਹੋ ਗਿਆ।
ਤੂੰ ਕਹਦੇ ਇਹੀ ਗੱਲ- ਜਿਹੜੀ ਚੀਜ਼ ਦਾ ਮੈਨੂੰ ਡਰ ਸੀ ਉਹੀ ਗੱਲ ਹੋ ਗਈ। ਫਿਰ ਇਹ ਸੱਟ- ਉਹਦਾ ਐਕਸੀਡੈਂਟ ਨਹੀਂ, ਮੰਗੂ ਕਮੀਨੇ ਨੇ ਕੁਝ ਕੀਤਾ।
ਅੱਛਾ, ਦੁਬਾਰੇ ਕਰ ਲਓ।
ਤੂੰ ਕਹਿੰਦੀ ਵੀ ਮੰਗੂ ਕੌਣ ਸੀ, ਕਿਵੇਂ ਸੀ ਗੱਲ ਸੀ ਹਨਾ, ਵੀ ਉਹ ਗੱਲਾਂ ਹੀ ਕਰਕੇ ਨਾ।
ਅੱਛਾ, ਠੀਕ, ਉਹ ਫਿਰ ਠੀਕ ਹੈ, ਠੀਕ ਹੈ।
ਤੇ ਫਿਰ ਇਹਨੂੰ ਜਾਣ ਦੀਆਂ ਗੱਲਾਂ ਦੱਸਣੀਆਂ ਨੇ ਤੁਸੀਂ ਨੇ ਵੀ ਜ਼ਿੰਦਗੀ ਚੋਂ ਚਲੀ ਜਾ, ਪੈਸੇ ਲੈ ਲਾ। ਜਦੋਂ ਤੁਸੀਂ ਜਦੋਂ ਤੁਹਾਨੂੰ ਪਤਾ ਲੱਗ ਜੂ ਵੀ ਮੰਗੂ ਨੇ ਸੱਟਾਂ ਮਾਰੀਆਂ ਨੇ, ਇਹ ਚੀਜ਼ ਕਰਨੀ ਹੈ ਜੀ।
ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਤੁਸੀਂ ਠੀਕ ਹੋ ਨਾ ਸਰਦਾਰ ਜੀ?
ਹਾਂ ਭਾਈ, ਮੈਂ ਤਾਂ ਠੀਕ ਹਾਂ।
ਸਰਦਾਰ ਜੀ, ਛੋਟੇ ਸਰਦਾਰ ਜੀ ਕਿੱਥੇ ਨੇ? ਮੈਂ ਤੇ ਉਹਨਾਂ ਦਾ ਫੋਨ ਵੀ ਬੜਾ ਲਗਾਇਆ, ਉਹਨਾਂ ਦਾ ਫੋਨ ਵੀ ਨਹੀਂ ਲੱਗਦਾ ਪਿਆ।
ਤੇ ਤੈਨੂੰ ਭਾਈ ਕੁਛ ਪਤਾ ਨਹੀਂਗਾ? ਉਹਦਾ ਤਾਂ ਨਾ ਐਕਸੀਡੈਂਟ ਹੋ ਗਿਆ ਸੀਗਾ। ਉਹ ਤਾਂ ਹੁਣ ਮਰਿਆ ਵਾਂਗੂ ਪਿਆ ਉੱਥੇ, ਕੋਮਾ 'ਚ ਗਿਆ ਹੋਇਆ। ਕੋਮਾ 'ਚ ਨਹੀਂ ਹੁੰਦੇ, ਕੋਮਾ ਕਾਮਾ 'ਚ।
ਸਰਦਾਰ ਜੀ, ਕੀ ਹੋਇਆ ਛੋਟੇ ਸਰਦਾਰ ਨੂੰ? ਏਦਾਂ ਕਿਉਂ ਹੋ ਗਿਆ? ਕਿਸੇ ਡਾਕਟਰ ਦੇ ਨਹੀਂ ਦਿਖਾਇਆ ਉਹਨਾਂ ਨੂੰ?
ਦਿਖਾਇਆ ਸੀ ਭਾਈ, ਡਾਕਟਰ ਤਾਂ ਕਹਿੰਦੇ ਹੁਣ ਵਾਹਿਗੁਰੂ ਬਚਾਊ ਉਹਨੂੰ, ਕੋਈ ਚਮਤਕਾਰ ਹੀ ਹੋਊਗਾ ਜੇ। ਉਹ ਪਤਾ ਨਹੀਂ ਹੁਣ ਭਾਈ ਕੀ ਬਣੂਗਾ। ਮੈਂ ਤਾਂ ਬਸ ਇਕੱਲਾ ਸੀਗਾ, ਮੇਰਾ ਤਾਂ ਇਕੱਲਾ ਇਕੱਲਾ ਮੁੰਡਾ ਸੀ, ਉਹ ਵੀ ਉਹ ਪਿਆ ਮਰਿਆ ਵਾਂਗੂ ਵਿਚਾਰਾ। ਕੀ ਕਰਾਂ ਹੁਣ ਮੈਂ, ਕਿੱਧਰ ਜਾਵਾਂ?
ਸਰਦਾਰ ਜੀ, ਛੋਟੇ ਸਰਦਾਰ ਦਾ ਐਕਸੀਡੈਂਟ ਹੋਇਆ ਹੈ।
ਹਾਂ।
ਪਰ ਮੈਨੂੰ ਤੇ ਸ਼ੱਕ ਹੈ।
ਸ਼ੱਕ?
ਹਾਂ ਸਰਦਾਰ ਜੀ।
ਸ਼ੱਕ ਕਿਵੇਂ?
ਸਰਦਾਰ ਜੀ, ਛੋਟੇ ਸਰਦਾਰ ਦਾ ਐਕਸੀਡੈਂਟ ਨਹੀਂ ਹੋਇਆ, ਇਹ ਤੇ ਮੈਨੂੰ ਕਿਸੇ ਦੀ ਚਾਲ ਲੱਗਦੀ ਹੈ।
ਚਾਲ ਲੱਗਦੀ ਹੈ, ਪਰ ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ।
ਕਈ ਵਾਰ ਸਰਦਾਰ ਜੀ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ, ਪਰ ਸਾਡੇ ਦੁਸ਼ਮਣ ਬਹੁਤ ਹੁੰਦੇ ਨੇ।
ਦੁਸ਼ਮਣ ਹੁੰਦੇ ਆ ਕੋਈ, ਮੈਨੂੰ ਸਮਝ ਨਹੀਂ ਆ ਰਹੀ ਤੁਸੀਂ ਕੀ ਕਹਿ ਰਹੇ ਹੋ। ਗੱਲ ਦੱਸੋ ਸਮਾਰ ਕੇ, ਕੀ ਗੱਲ ਹੈ?
ਸਰਦਾਰ ਜੀ, ਸਾਡੇ ਕਬੀਲੇ ਦਾ ਨਾ ਮੰਗੂ ਏ, ਬੜਾ ਗੰਦਾ ਆਦਮੀ ਹੈ ਕਬੀਲੇ ਦਾ, ਬੜਾ ਕਮੀਨਾ ਹੈ। ਮੈਨੂੰ ਤੇ ਲੱਗਦਾ ਸਰਦਾਰ ਜੀ ਦਾ ਐਕਸੀਡੈਂਟ ਉਹਨੇ ਕਰਵਾਇਆ ਹੈ।
ਮੰਗੂ ਕੌਣ ਆ ਗਿਆ? ਕੌਣ ਹੈ ਮੰਗੂ ਇਹ?
ਸਰਦਾਰ ਜੀ, ਹੁਣ ਮੈਂ ਤੁਹਾਨੂੰ ਕੀ ਦੱਸਾਂ, ਸਾਡੇ
ਮੜਾ ਕੱਟ ਲਾ ਲਈ ਜਾਂ ਜਾਂ ਤਾਂ ਅੰਕਲ ਜੀ ਤੁਸੀਂ ਖੜੇ ਹੋ ਜੋ ਭੜਕ ਕੇ ਜੇ ਕੇ ਲੱਗਤ ਵੀ ਕੀ ਗੱਲ ਜਾਂ ਜਦੋਂ ਤੁਸੀਂ ਭੜਕ ਕੇ ਖੜੋ ਤੇ ਜਾਂ ਉਹਨੂੰ ਕਹੇ ਇੱਕ ਮਿੰਟ ਕੁੜੀਏ ਬੈਠ ਬੈਠ, ਕੀ ਗੱਲ ਕਰਨੀ ਤੂੰ, ਕੀ ਗੱਲ ਹੋਊ, ਫਿਰ ਜਾਂ ਇਹਨੂੰ ਵਾਲੋ, ਜਾਂ ਤਾਂ ਦੋਨੇ ਫਰੇਮ ਤੇ ਸਹੀ ਆਉਂਗੇ ਹਨਾ।
ਇਹੀ ਹੋਣਗੇ, ਮੈਂ ਜਾਂਦਾ
ਅੱਛਾ।
ਤੇ ਨਾਲੇ ਫਿਰ ਮੈਨੂੰ ਸਾਰੀ ਗੱਲ ਦੱਸ ਖੁੱਲ ਕੇ ਕੀ ਗੱਲਬਾਤ ਸੀ, ਕੀ ਸੀ ਹਨਾ।
ਤਾਏ ਨੂੰ ਖੜਾ ਹੁੰਦਾ ਉਹ।
ਕੀ ਦਾ ਪਤਾ ਲੱਗੂਗਾ ਵੀ ਹਾਂ ਮੰਗੂ ਕਮੀਨੇ ਨੇ ਵੀ ਇਹ ਕੀਤਾ
ਸਾਲੇ ਨੇ ਸਾਰਾ ਕੁਝ ਹੀ ਭੁਲਾਤਾ, ਵਧੀਆ ਚੱਲੀ ਜਾਂਦੀ ਸੀ।
ਵੈਸੇ ਤੁਸੀਂ ਖੜੇ ਹੋ ਜਾਓ, ਬੰਦੇ ਦੇ
ਹਨਾ। ਤੇ
ਬਾਹਲੀ ਵਧੀਆ ਬਣੀ ਹੁੰਦੀ ਸੀ।
ਟੈਨਸ਼ਨ ਦੇ ਘਰ।
ਹਾਂ, ਜਾਂ ਤੁਸੀਂ ਭੜਕ ਕੇ
ਜਾਂ ਤੁਸੀਂ
ਹਾਂਜੀ,
ਕਿਹਨੇ ਬੁਲਾ
ਖੜੇ ਹੋ, ਇੱਕ ਜਣਾ ਤੁਹਾਡੇ ਤੋਂ
ਉਹ ਇਹਨੇ ਬੋਲ ਕੇ
ਇਹਨੇ?
ਖੜਾ ਹੋਵੇ ਜਾਂ ਬੈਠੇ,
ਉਹਨਾਂ ਨੂੰ
ਜਾਂ ਤਾਂ
ਫਿਰ ਤਾਂ
ਹੂੰ, ਵਧੀਆ।
ਤੁਸੀਂ ਦੁਬਾਰੇ ਚੱਕ ਲਓ ਵੀ ਇਹ ਮੈਨੂੰ ਸਰਦਾਰ ਜੀ ਕਿੱਥੋਂ ਚੱਕੀ ਫਿਰ ਦੱਸ ਮਾੜਾ ਜਿਹਾ।
ਸਹੀ ਆ ਰਿਹਾ ਨਾ ਕੰਮ ਵੀ ਹਾਂ, ਇੱਥੋਂ ਚੱਕ ਲਓ ਇਹ ਜਾਂ ਭੈਣ ਤੋਂ ਚੱਕ ਲਾਂਗੇ ਵੀ ਨਹੀਂ ਸਰਦਾਰ ਜੀ ਉਹਦਾ ਐਕਸੀਡੈਂਟ ਨਹੀਂ ਹੋਇਆਗਾ ਅਸਲ ਦੇ ਵਿੱਚ ਨਾ।
ਐ ਡਾਇਰੈਕਟਰ ਬਣ ਜਾਂਦਾ ਬਾਈ ਦੇਖੋ ਇਹ
ਮੈਨੂੰ ਸ਼ੱਕ ਹੈ, ਫੇਰ ਸ਼ੱਕ
ਹਾਂ, ਮੈਨੂੰ ਸ਼ੱਕ ਆ,
ਦੁਬਾਰਾ ਮੋਬਾਈਲ ਨਹੀਂ ਫੜਨਾ ਮੈਂ।
ਤੁਹਾਡੇ ਵੀ ਸ਼ੱਕ।
ਹਾਂ, ਦੱਸੋ ਜੀ।
ਸ਼ੱਕ ਕੀ ਗੱਲ ਆ ਕੁੜੀਏ, ਕੀ ਗੱਲ ਮੈਨੂੰ ਖੁੱਲ ਕੇ ਦੱਸ ਕਿਵੇਂ ਗੱਲ ਹਨਾ, ਕੀ ਸ਼ੱਕ ਆ, ਕਿਵੇਂ ਉਹ ਆ ਨਾ।
ਡੱਕਾ ਨਹੀਂ ਹੁੰਦਾ ਭੈਣ ਤੇਰਾ ਨੂੰ ਡਾਇਰੈਕਟਰ ਬਣ ਕੇ ਖੜ ਜਾਂਦਾ। ਠੀਕ ਆ ਦੇ ਬੰਦਾ ਦੇ ਲੋ, ਇਹਨੂੰ ਮਾਰਨਾ ਪਊ ਭੈਣ ਦੇ ਨੂੰ ਮੈਨੂੰ।
ਤੇ ਫਿਰ ਤੁਹਾਨੂੰ ਇੱਥੋਂ ਇਹ ਹੋ ਜੂ ਸਾਰਾ ਕੁਝ ਵੀ ਜਦੋਂ ਮੰਗੂ ਨੇ ਉਹ ਕਰਿਆ ਹਨਾ, ਉਹਨੂੰ ਪਤਾ ਸੀਗਾ
ਇਹ ਹੋ ਰਹੀ ਆ।
ਉਹ ਬਹਿ ਗਿਆ ਮੱਕੀ ਦਾ ਮੌਜਾਂ ਨਾਲ।
ਵੀ ਉਦੋਂ ਬਾਅਦ ਤੁਸੀਂ ਕਰਨੀਆਂ ਗੱਲਾਂ ਵੀ ਤੈਨੂੰ ਹੁਣ ਪਤਾ ਲੱਗਾ ਨਾ ਵੀ ਮੇਰੀ ਬੱਚੇ ਦੀ ਜ਼ਿੰਦਗੀ ਅੱਜ ਜਿੰਦਾ ਲਾਸ਼ ਆ ਨਾ, ਤੇਰੀ ਵਜ੍ਹਾ ਕਰਕੇ ਹੋਇਆਗਾ।
ਹਾਂ, ਫਿਰ ਮੈਂ ਫਿਰ ਮੈਂ ਬੈਠੂਗਾ ਖੜਾ
ਇੱਥੇ ਤੁਸੀਂ ਆਪਦਾ ਸਰਦਾਰਾਂ ਵਾਲਾ ਰੋਹ ਕਢਾ ਕੇ ਪੈਸੇ ਕੱਢਣੇ ਆ, ਚੱਕ ਪੈਸੇ, ਹੋਰ ਦੀ ਲੋੜ ਆ ਹੋਰ ਲੈ ਲਾ ਹਨਾ।
ਫਿਰ ਮੈਂ ਕਰਾਂ ਬੈਠੂਗਾ ਅੰਦਰ ਦੇ ਬੈਠੂਗਾ ਦੇਖ।
ਤੇ ਤੂੰ ਉਹਦੇ ਆਹ ਉਹਦੀ ਜ਼ਮੀਨ ਤੇ ਚੱਲਿਆ ਕਹਿ ਵੀ ਮੈਨੂੰ ਪੈਸੇ ਨੂੰ ਜਾਂ ਉਹਦੀ।
ਦੇ ਇਹਨੂੰ ਤਾਂ ਦੇ ਦੇ, ਪੈਟਰੋਲ ਮੰਗੀ ਜਾਂਦੇ ਆ।
ਓਏ ਹੱਥ ਮਿਲਾਉਣ ਨੂੰ ਭੈਣ ਦਾ ਰੋਗ ਹੱਥ ਨੂੰ ਮਸਾਂ ਮਿਲਿਓ ਭੈਣ ਦੇ ਨਾਲ ਮਿਲਣ ਲੱਗ ਜਾਂਦਾ ਮੇਰੇ ਸਾਲੇ ਜਿਵੇਂ ਵੀਹ ਸਾਲਾਂ ਬਾਅਦ ਇਕੱਠੇ ਹੋਣਗੇ।
ਇਹ ਆਪ ਵੀ ਕੰਬਲ ਗਾ ਕੇ
ਸਿੱਧਾ ਕਰੋ ਬੰਦਾ ਨੂੰ।
ਤੂੰ ਪਾ ਲੈਣਾ।
ਤੂੰ ਇੱਧਰ ਹੋ ਜਾ ਹੁਣ, ਤੂੰ ਇੱਧਰ ਆ ਜਾ।
ਫਿਰ ਭੋਲੇ ਦੇ ਕੋਲੇ ਆਇਆ ਤੂੰ, ਗੱਡੀ ਲੈਣ ਆਏਗਾ ਭੋਲੇ, ਉਹਦੇ ਨਾਲ ਊਂ ਦੁੱਖ ਸੁੱਖ ਕਰੇਗਾ ਦੋ ਚਾਰ ਮਿੰਟ। ਕਿਵੇਂ ਆ ਓਏ ਭੋਲਾ ਹੁਣ ਆਏ ਜੇ ਕਰਕੇ ਹੋਸ਼ ਨਹੀਂ ਆ। ਚਲੋ ਇਸ ਤਰ੍ਹਾਂ
ਕੀ ਹਾਲ ਹੋ ਗਿਆ? ਕਿਵੇਂ ਭੋਲਾ ਹੁਣ?
ਠੀਕ ਆ, ਵਧੀਆ। ਹਾਂ, ਠੀਕ ਆ, ਬਸ ਉਵੇਂ ਹੀ ਹੋਈ ਆ ਜੀ ਹੈ।
ਅੱਗੇ ਨੂੰ ਫਰਕ ਹੈਗਾ? ਫਰਕ ਆ ਅੱਗੇ ਨੂੰ?
ਬੜਾ ਬੜਾ ਚਲੇ ਹੋਸ਼ ਆਸ਼ ਹੈ ਨਹੀਂ।
ਦੇਖ ਲਾ ਯਾਰ।
ਤੇ ਚੱਲ ਕਹਿੰਦਾ ਯਾਰ ਤਾਇਆ ਕਿੱਥੇ ਹੈਗਾ? ਫਿਰ ਤਾਏ ਕੋਲੇ ਆ ਜੀ, ਤਾਏ ਨੂੰ ਪੁੱਛ ਲਿਓ ਠੀਕ। ਹਾਂਜੀ,
ਕੋਈ ਪਿਆ ਫਰਕ ਫਰਕ ਉਹਨੂੰ ਕੋਈ?
ਨਾ ਉਵੇਂ ਹੀ ਆ ਬਈ ਯਾਰ।
ਤਾਏ ਤੋਂ ਪੁੱਛ ਲੈਂਦੇ ਆ।
ਹਾਂ, ਉਹ ਬੈਠਾ ਤਾ।
ਹੋਰ ਤਾਇਆ ਜੀ ਕੀ ਹਾਲ ਨੇ?
ਇੱਕ ਮਿੰਟ ਮਾੜਾ ਤਾਂ ਪਿੱਛੇ ਮੰਜਾ ਕਰੂ, ਉਹ ਹੋ ਗਿਆ ਆ ਰਿਹਾ
ਸਤਿ ਸ਼੍ਰੀ ਅਕਾਲ। ਮੈਂ ਕੋਈ
ਕੀ ਨਾਂ ਇਹਦਾ?
ਪਰਾਂ ਲੈ ਟੁੱਟੇ ਮੁੱਕੇ ਨੂੰ।
ਇਹਦਾ ਬੰਦਾ ਬਾਈ ਬਸ
ਅੱਛਾ,
ਟੁੱਟਿਆ ਮੁੱਕਾ ਫੇਰ ਕਿਤੇ ਕਿਧਰੇ ਲੈਣਾ ਕਿ ਕਿਧਰੇ ਲੈ ਜਾਂਦਾ।
ਉਹ ਇੱਧਰ ਆਈ ਪਿੱਛੇ ਯਾਰ, ਕਿਧਰ ਆਈ?
ਕਾਲਾ ਕਾਲਾ ਵੈਲੀ।
ਠੀਕ ਹੈ,
ਹਾਂ ਬਤਾ ਕੋਈ ਫਿਕਰ ਨਾ ਕਰੀ ਯਾਰ, ਐਸੀ ਕੋਈ ਗੱਲ ਨਹੀਂ ਨਾ, ਅਸੀਂ ਤੇਰੇ ਨਾਲ ਆ। ਹਾਂ,
ਕਰਦਾ ਆ ਰਿਹਾ।
ਆ ਗਏ,
ਤੇਰਾ ਚਿਹਰਾ ਜਿਹਾ ਕਿਉਂ ਘਬਰਾਇਆ?
ਆ ਜਾ।
ਆ ਜਾ ਉਸਤਾਦ।
ਹੋਰ ਤਾਇਆ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਭਾਈ ਬੰਦਾ? ਠੀਕ ਆ।
ਹੋਰ ਭੋਲੇ ਦਾ ਕੀ ਹਾਲ ਆ? ਬਹਿ ਜਾ।
ਉਹਨਾਂ ਦਾ ਭਾਈ ਤੁਹਾਨੂੰ ਪਤਾ ਹੀ ਹੈ,
ਠੀਕ।
ਅੱਛਾ,
ਉਹਨਾਂ ਦਾ ਵੀ ਮੁੰਡਾ ਗਿਆ ਮੁੜ ਕੇ ਆਇਆ।
ਨਹੀਂ ਫਰਕ ਤਾਂ ਪਈ ਹੋਣਾ ਮਾੜਾ ਮੋਟਾ।
ਕੋਈ ਫਰਕ ਨਹੀਂ ਪਿਆ ਭਾਈ ਸਾਡਾ। ਕਿੱਦੇ ਦੇ ਜਗ੍ਹਾ ਪਰ ਕੀ ਦੇ ਚਾਰ ਵਧਾਈਆਂ।
ਬਹੁਤ ਮਾੜਾ ਹੋ ਗਿਆ ਤਾਂ।
ਮਾੜੇ ਵਰਗਾ ਮਾੜਾ ਬਈ, ਬਹੁਤ ਮਾੜਾ।
ਮੈਨੂੰ ਤੁਸੀਂ ਇੱਕ ਗੱਲ ਦੱਸੋ ਯਾਰ, ਤੇ ਤੁਹਾਨੂੰ ਲੱਗਦਾ ਵੀ ਕੋਈ ਸੰਸਾ ਵਗੈਰਾ ਵੱਜੀ ਹੈ?
ਉਸਤਾਦ ਜੀ, ਇਹ ਗੱਡੀ ਲੈਣਾ ਸੀ ਨਾ ਜਿੱਥੋਂ ਤੁਸੀਂ ਗਏ ਸੀਗੇ, ਮੈਂ ਗੱਡੀ ਲੈਣ ਆਇਆ, ਉਹ ਸੀ ਨਾ ਇਹ?
ਕਿਵੇਂ?
ਇਹ ਸੀਨ ਕਿਹੜਾ ਗਾ?
ਨਾਲੇ ਤਾਂ ਉਹ ਗੱਡੀ ਵਾਲਾ ਹੋ ਜੂਗਾ ਯਾਰ, ਨਾਲੇ ਛੁੱਟੀ ਹੋ ਗਈ ਤਾਂ ਉਹ ਕਰ ਲਾ, ਛੁੱਟੀ ਤੋਂ ਉਹ ਕਰ ਲਾ, ਜਦੋਂ ਪਹਿਲਾਂ ਕਰ ਲਾ ਵੀ ਜਿਹੜਾ ਗੱਡੀ ਜਦੋਂ ਗੱਡੀ ਵਾਲਾ ਰੱਖ ਲਾਂਗੇ, ਜੇ ਤਾਂ ਗੱਡੀ ਬੋਲਤੀ ਤੇ ਨਹੀਂ ਫਿਰ ਮੈਂ ਉਹ ਸੀਨ ਰੱਖ ਲੂੰਗਾ, ਮੰਨ ਲਾ ਵੀ ਉਹ।
ਨਹੀਂ, ਇੱਕ ਤੂੰ ਕਹਿੰਦਾ ਸੀ ਗੱਡੀ ਲੈਣ ਆਊ, ਤੂੰ ਮੈਨੂੰ ਆਇਆ। ਹਾਂ, ਹੁਣ ਕੀ ਬੋਲਦੇ ਆ ਮੈਂ?
ਹੁਣ ਤੂੰ ਕਹਿੰਦੇ ਵੀ ਯਾਰ ਤਾਂ ਕੋਈ ਫਿਕਰ ਨਾ ਕਰ ਯਾਰ, ਅਸੀਂ ਤੇਰੇ ਨਾਲ ਆਣਾ, ਕੋਈ ਨਹੀਂ, ਜਿੰਨਾ ਚਿਰ ਭੋਲੇ ਨੂੰ ਹੋਸ਼ ਨਹੀਂ ਆਉਂਦਾ ਨਾ, ਅਸੀਂ ਮੰਨ ਲਾ ਵੀ ਤੇਰੇ ਆਪਦੇ ਪੁੱਤ- ਪੁੱਤਾਂ ਵਾਂਗੂ ਆਣਾ, ਅੱਗੇ ਵੀ ਨਹੀਂ ਦੇਖ ਆਪਾਂ ਉਹ ਕਰ, ਤੂੰ ਕਿਸੇ ਚੀਜ਼ ਦੀ ਨਾ ਸਾਡੇ ਨਾਲ ਟੈਨਸ਼ਨ ਨਾ ਕਰ, ਜਿਹੜਾ ਕੋਈ ਕੰਮ ਕਾਰ ਆ ਸਾਨੂੰ ਦੱਸ, ਅਸੀਂ ਅਸੀਂ ਤੇਰੇ ਨਾਲ ਆਂਗੇ ਹਨਾ।
ਐ ਵੀ ਦੱਸ ਦਿਆ ਕਰ, ਐਂ ਤਾਂ ਵਿਹਲਾ ਨਹੀਂ ਹੁੰਦਾ।
ਤੇ ਨਾਲੇ ਤੀਰਥ ਨਹੀਂ ਆਇਆ ਕਹਿ ਉਹ ਮੋਟਰ ਜੀ ਸੀ ਛਾਤੀ, ਤੂੰ ਬਈ ਲੋਟ ਹੋ ਕੇ ਬੈਠ ਮਾੜਾ ਜਿਹਾ, ਤੇ ਮੇਰੇ ਤੇ ਨਾ ਝਾਕ ਜਮਾ ਵੀ ਦੋ ਤਿੰਨ ਵਾਰੀ ਝਾਕ, ਮੇਰੇ ਕਿੰਨਾ ਐ ਐ ਨਾ ਝਾਕ।
ਹਾਂ, ਤੂੰ ਮਾੜਾ ਜਿਹਾ ਝਾਕ ਪਾਣਾ ਤੂੰ ਵਿੱਚ ਵਿੱਚ ਦੀ, ਇੱਧਰ ਹੀ ਨਿਗਾਹ ਰੱਖਣੀ ਤੂੰ।
ਹਾਂਜੀ, ਸਟਾਰਟ ਹੈ ਜੀ।
ਹੋਰ ਤਾਂ ਹੈ ਜੀ ਭੋਲਾ ਫਿਰ ਕਿਵੇਂ ਹੈਗਾ ਹੁਣ?
ਬਸ ਤੁਹਾਨੂੰ ਪਤਾ ਹੀ ਹੈ ਯਾਰ, ਕੀ ਦੱਸਾਂ ਹੁਣ, ਮੁਰਦਾ ਵਾਂਗੂ ਪਿਆ।
ਕੋਈ ਫਰਕ ਤਾਂ ਹੋਣਾ ਮਾੜਾ ਮੋਟਾ।
ਹੁਣ ਕਿੱਦਾਂ ਦੀ ਆਪਾਂ ਛੁੱਟੀ ਦਵਾ ਕੇ ਲਿਆਏ, ਤੈਨੂੰ ਪਤਾ ਹੀ ਹੈ, ਉਹ ਹੀ ਪਿਆ, ਨਾ ਬੋਲਦਾ ਨਾ ਬਾਲਦਾ।
ਹਾਂ, ਤੁਸੀਂ ਐਂ ਕਰੋ, ਟੈਨਸ਼ਨ ਨਾ ਲਿਆ ਕਰੋ। ਕੋਈ ਕੰਮ ਕਾਰ ਹੁੰਦਾ ਤਾਂ ਮੈਨੂੰ ਦੱਸ ਦਿਆ ਕਰੋ, ਹਨਾ। ਕਈ ਵਾਰੀ ਕੋਈ ਹੁੰਦਾ ਨਾ, ਤੁਸੀਂ ਐਵੇਂ ਟੈਨਸ਼ਨ ਚ ਉਹਨੂੰ ਸਾਂਭਦੇ ਆ ਨਾ, ਕਿਤੇ ਕਿੱਧਰ ਕਿਤੇ ਕਿੱਧਰ, ਚਾਰੇ ਪਾਸੇ ਜਾਨ ਰਹਿੰਦੇ ਆ ਨਾ।
ਹੋਰ
ਤੁਸੀਂ ਇੱਕ ਵਾਰੀ ਦੱਸ ਦਿਆ ਕਰੋ। ਮੈਂ ਤੈਨੂੰ ਵੀ ਕਹਿ ਗਿਆ ਜਦੋਂ ਦੱਸ ਦਿਆ ਕਰ ਯਾਰ, ਕੋਈ ਕੰਮ ਕਾਰ ਹੁੰਦਾ ਨਾ। ਤੇ ਆਪਣਾ ਹੱਜ ਉਹ ਕਿੱਥੇ ਹੈਗਾ?
ਤੀਰਥ ਤੀਰਥਾਂ ਵਾਲਾ ਮੋਟਰ ਛੱਡੀ ਸੀ ਮਤਲਬ ਪਾਣੀ ਪੂਣੀ ਲਾਉਂਦਾ ਉਹ ਉੱਥੇ।
ਹਾਂ, ਚਲੋ ਵੀ ਵਧੀਆ ਨਾ, ਸਾਂਭੀ ਜਾਂਦਾ ਬੰਦਾ, ਵਧੀਆ ਹੈਗਾ, ਹਿੰਮਤੀ ਬੰਦਾ
ਵਧੀਆ ਭਾਈ ਤੀਰਥਾਂ ਦਾ।
ਹੋਰ ਹੋਰ ਕੋਰ ਪਿਆਉਣ ਵਾਲੀ ਪਈ ਸੀ ਯਾਰ ਕਣਕ ਦੀ।
ਬਾਕੀ। ਬਾਹਲਾ ਵਧੀਆ ਕਰਿਆ।
ਬਾਕੀ ਆ ਜਾਂਦਾ ਬਾਈ ਆਪਣਾ।
ਤੇ ਭੋਲੇ ਨੂੰ ਕੋਈ ਤੇ ਹੋਰ ਨਾ ਦਿਖਾ ਲਈ, ਮੈਂ ਤਾਂ ਕਹਿੰਦਾ ਆਪਾਂ ਨੂੰ।
ਮੈਂ ਤਾਂ ਆਪ ਇਹੀ ਲੱਗਾ ਸੀਗਾ, ਮੈਂ ਕਿਹਾ ਆਪਾਂ ਕਿਤੇ ਲੈ ਚੱਲਦੇ ਬਠਿੰਡੇ ਬਠਿੰਡੇ ਲੈ ਚੱਲਦੇ ਹਾਂ ਕਿਤੇ।
ਮੈਂ ਕੁਝ ਨਾ ਡਾਕਟਰ ਦਾ ਵਧੀਆ ਦਾ ਪਤਾ ਕਰਦਾ ਗਾ ਵੀ ਐਂ ਕਰਕੇ ਸਾਡਾ ਜਿਹੜਾ ਪੇਸ਼ੈਂਟ ਆ ਨਾ, ਉਹ ਕੋਮਾ 'ਚ ਹੈਗਾ, ਵੀ ਕੋਈ ਵਧੀਆ ਡਾਕਟਰ ਦੀ ਸਲਾਹ ਦੇਣਗੇ ਆਪਾਂ ਨੂੰ।
ਦੇਖ ਲਾ ਫਿਰ ਆਪਾਂ ਕਰ ਲਾਂਗੇ, ਨਹੀਂ ਫਿਰ ਚੰਡੀ ਚੁੰਡੀ ਵਾਧੂ ਜਾਂ ਕੋਈ ਲੈ ਕੇ।
ਹਾਂ, ਮੇਰੇ ਰਿਸ਼ਤੇਦਾਰ ਆ ਉੱਧਰ, ਫੱਫੜ ਜੀ ਨੇ, ਉਹਨਾਂ ਨੂੰ ਪੁੱਛ ਕੇ ਫਿਰ ਮੈਂ ਤੁਹਾਨੂੰ ਦੱਸ ਦੂੰਗਾ, ਆਪਾਂ ਲੈ ਚੱਲ।
ਨਹੀਂ ਤਾਂ ਤੂੰ ਇੱਥੇ ਆਏਗਾ ਕਿ ਹੁਣ ਤਾਂ ਨਾ ਯਾਰ ਮੈਂ ਤੂੰ ਕਈ ਡਾਕਟਰਾਂ ਨੂੰ ਦਿਖਾ ਰਿਹਾ ਹੈਗਾ।
ਹੁਣ ਤਾਂ ਮਾਰਨਾ ਪਊ ਇਹਨੂੰ ਬਾਈ।
ਨਹੀਂ, ਹੁਣ ਤਾਂ ਕਈ ਡਾਕਟਰ ਵੀ ਇਹੀ ਕਹਿੰਦੇ ਆ ਕਿ ਜਾਂ ਤਾਂ ਕੋਈ ਚਮਤਕਾਰ ਆ ਹਨਾ, ਜਾਂ ਰੱਬ ਆਸਰੇ ਹਨਾ, ਵੀ ਕੀ ਦੇਖ ਲੈ ਹੁਣ ਕੀ ਜਵਾਕ ਦੀ ਜ਼ਿੰਦਗੀ ਸੀਗੀ, ਕੀ ਹੋ ਗਿਆ ਯਾਰ।
ਕੀ ਹੈ ਬਾਈ? ਹੂੰ।
ਤੇ ਵੀ ਹੁਣ ਤਾਂ ਕੋਈ ਜ਼ਿਆਦਾ ਚਮਤਕਾਰ ਆ ਜਾਂ ਰੱਬ ਦੇ ਹੱਥ ਆ ਨਾ, ਵੀ ਮੇਰੇ ਤਾਂ ਇੱਕ ਉਹ ਸੀਗਾ ਬੱਚਾ, ਉਹ ਵੀ ਲਾਸ਼ ਬਣਿਆ ਪਿਆ ਗਾ, ਤੇ ਮਾੜਾ ਜਿਹਾ ਇਮੋਸ਼ਨਲ ਹੋਣਾ ਕੋਈ ਨਹੀਂ ਕਹਿ ਯਾਰ, ਤਾਂ ਤੂੰ ਸੰਸਾ ਨਾ ਕਰ, ਹੋ ਜੂਗਾ ਠੀਕ ਹੈ, ਕਹਿ ਕੇ ਵਗ ਜਾਓ ਬਸ ਲੱਸੀ ਜੇ।
ਵਧੀਆ ਹੁੰਦੀ ਵੀਡੀਓ।
ਚਲੋ ਠੀਕ ਹੈ, ਹਾਂਜੀ।
ਚਲੋ ਜੀ।
ਬਾਈ ਬਾਕੀ ਸ਼ੇਰਾ ਹੁਣ ਤਾਂ ਕੋਈ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਚਮਤਕਾਰ ਹੀ ਹੋ ਜੇ ਤਾਂ ਹੀ ਲੋਟ ਹੈ। ਬਸ ਮੁਰਦੇ ਵਾਂਗੂ ਪਿਆ ਭਰਾਵਾ।
ਚਲੋ ਤਾਈ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਕੋਈ ਕੰਮ ਕਾਰ ਹੁੰਦਾ ਦੱਸ ਦਿਓ, ਤੇ ਬਾਕੀ ਮੈਂ ਪਤਾ ਕਰਕੇ ਤੁਹਾਨੂੰ ਦੱਸਦਾ ਨਾ, ਕੋਈ ਵਧੀਆ ਡਾਕਟਰ ਹੋਇਆ ਤਾਂ ਦੱਸੂ।
ਕੋਈ ਨੀ ਤਾਇਆ ਜੀ, ਚੁੱਪ ਕਰੋ।
ਇੱਕ ਬੱਚਾ ਸੀ ਮੇਰਾ, ਉਹ ਪਿਆ। ਹੁਣ ਮੈਂ ਕੀ ਕਰਾਂ, ਮੈਂ ਕਿੱਧਰ ਜਾਵਾਂ, ਕੀ ਨਾ ਕਰਾਂ।
ਐਂ ਤਾਂ ਜੀ ਨਾ ਫਿਰ ਔਖੇ ਹੋ ਕੇ ਕੀ ਹੋਊਗਾ ਨਾ, ਜੇ ਹੁਣ ਰੱਬ ਆਸਰੇ ਛੱਡ ਹੀ ਰੱਖਿਆ ਤਾਂ ਆਪੇ ਰੱਬ ਠੀਕ ਵੀ ਕਰੂਗਾ ਹਨਾ। ਹੁਣ ਤੁਸੀਂ ਦੁਖੀ ਨਾ ਹੋਇਆ ਕਰੋ ਭਰਾਵਾ, ਜੇ ਕੋਈ ਕੰਮ ਕਾਰ ਹੁੰਦਾ ਮੈਨੂੰ ਦੱਸ ਦਿਆ ਕਰ ਚੰਗਾ।
ਵਾਹਿਗੁਰੂ ਅੱਗੇ
ਕੋਈ ਨੀ ਬਾਈ ਜੀ, ਕੋਈ ਨੀ, ਜ਼ਰੂਰ ਦੱਸਾਂਗੇ।
ਉਸੇ ਵਾਹਿਗੁਰੂ ਮੂਹਰੇ ਅਰਦਾਸ ਹੈ ਭਾਈ, ਸੱਚੇ ਪਾਤਸ਼ਾਹ ਦੇ ਕਰਦੇ ਲੋਟ ਉਹਨੂੰ।
ਠੀਕ ਹੈ, ਚਲੋ ਕੋਈ ਨਾ, ਮੈਂ ਨਾ ਇੱਕ ਗੱਡੀ ਲੈ ਕੇ ਜਾਂਦਾ, ਮੈਂ ਥੋੜਾ ਜਿਹਾ ਕੰਮ ਸੀਗਾ ਤੇ।
ਕੋਈ ਨਹੀਂ
ਠੀਕ ਹੈ, ਚਲੋ ਫਿਰ ਚੱਲੀਏ। ਚੰਗਾ ਤਾਇਆ ਜੀ।
ਚੰਗਾ। ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ।
ਓਕੇ ਬਈ, ਬੋਲਣਾ ਨਹੀਂ, ਤੇਰੇ ਮਾਈਕ ਲੱਗਾ ਇੱਥੋਂ ਤਾਂ ਬਸ ਨਾ ਤੁਰਨਾ ਵੀ ਮੰਨ ਲਾ ਐ ਹੈਗਾ।
ਮੇਰੇ ਤਾਂ ਲੱਗਿਆ ਨਹੀਂ ਬਈ ਮੈਂ ਕਿਹਾ।
ਕੀੜੀ ਦੀ ਚਾਲ, ਇੱਕ ਮਾਈਕ ਇਹਦੇ ਕੋਲ।